ਖੇਡਦਾ ਨਹੀਂ, ਉਹ ਅੰਦਰ ਟੀਵੀ ਬੈਠਾ ਵੇਂਹਦਾ ਈ।
ਹੂੰ।
ਬੀਬੀ, ਮੈਂ ਇੱਥੇ ਇਕੱਲਾ ਬੈਠਾ ਹੀ।
ਹਾਂ।
ਉਹ ਮੇਰਾ ਟੀਵੀ ਵੇਂਹਦਾ, ਮੇਰੇ ਨਾਲ ਨਹੀਂ ਖੇਡਦਾ ਹੈਂ।
ਆਹੋ, ਵੱਡਾ ਐਵੇਂ ਕਰਦਾ, ਉਹ ਨਹੀਂ ਖੇਡਦਾ ਉਹਦੇ ਨਾਲ।
ਹਾਂ, ਸੁੱਖ ਦਾ ਆਂਦਾ, ਬੇਬੇ ਮੈਂ ਬੀਬੀ ਮੈਂ ਤਗੜਾ ਏ।
ਰਣਜੀਤ ਆਂਦਾ ਜਦ ਜਰਜੀਤ ਨੇ ਫੋਨ ਕੀਤਾ, ਸੁੱਤਾ ਪਿਆ।
ਮੈਂ ਮੈਂ ਕਿਹਾ, ਰੋਟੀ ਰਾਟੀ ਖਾ ਲੈਨਾ?
ਅੱਛਾ।
ਹਾਂ ਬੀਬੀ, ਮੈਂ ਰੋਟੀ ਰਾਟੀ ਖਾ ਲੈਂਦਾ ਏ।
ਮੈਂ ਕਿਹਾ ਚੱਲ ਗੱਲਾਂ ਗੁੱਲਾਂ ਕਰਦੇ, ਉਹਦਾ ਜਨਮ ਦਿਨ ਆ।
ਮੈਂ ਤਗੜਾ ਏ।
ਮੈਂ ਕਿਹਾ ਮੈਨੂੰ ਕੇਕ ਭੇਜ ਦੇ।
ਰਣਜੀਤ ਤਾਂ ਉੱਥੇ ਜੀ ਲਾਉਂਦਾ ਹੀ ਨਹੀਂ।
ਆਂਦਾ ਅਸੀਂ ਪੀਜ਼ਾ ਵੀ ਲੈ ਕੇ ਆਉਣਾ, ਪੀਜ਼ਾ ਭੇਜ। ਮੈਂ ਕਿਵੇਂ ਭੇਜਾਂ ਉਹਨੂੰ?
ਮੈਨੂੰ ਤਾਂ ਵੇਖਦਾ ਮੇਰੇ ਨਾਲ ਰਹਿਣਾ ਨਹੀਂ ਗਾ।
ਮੈਂ ਭੇਜੇਗਾ ਕਿਵੇਂ? ਵਾਹ, ਮੈਂ ਤੈਨੂੰ ਜਿਵੇਂ ਚਾਹ ਨਾ ਹੁੰਦਾ ਫੋਨ ਤੇ ਭੇਜ ਦਿੰਦਾ, ਉਵੇਂ ਪੀਜ਼ਾ ਭੇਜ ਦੇ।
ਰਣਜੀਤ ਮੈਨੂੰ ਡਰਦਾ ਵਾ।
ਸਹੀ ਗੱਲ।
ਤੇ ਰਣਜੀਤ ਆਂਦਾ ਅਸੀਂ ਲੈ ਹੀ ਦੋ ਵੱਧ ਹੁਣ, ਇੱਕ ਤੇਰੇ ਵੰਡੇ ਦਾ, ਇੱਕ ਬੇਬੇ ਵੰਡੇ ਦਾ।
ਕਹਿੰਦਾ ਵੱਡੇ ਹੋ ਕੇ ਰਹਿਣਾ ਨਹੀਂ, ਆਂਦਾ ਇਹ ਇੱਧਰ ਆ ਜਾਣਗੇ।
ਅੱਜ ਆਪਦੇ ਵੰਡੇ ਤੇ ਖਾ ਲਾਂਗੇ, ਸਵੇਰੇ ਤੁਹਾਡੇ ਵੰਡੇ ਤੇ।
ਸਹੀ ਗੱਲ ਆ।
ਇਹਨਾਂ ਨਹੀਂ ਆਂਦਾ ਕਿ ਬੇਬੇ ਜੀ ਲਾਉਣਾ, ਇਹਨਾਂ ਨਹੀਂ ਇੱਧਰ ਰਹਿਣਾ।
ਤੇ ਉਹ ਬੇਬੇ ਤਾਂ ਖਾਂਦੀ ਨਹੀਂ, ਬੇਬੇ ਨਹੀਂ ਖਾਂਦੀ।
ਹਜੇ ਨਿਆਣੇ ਆ ਨਾ ਬੇਬੇ, ਵੱਡੇ ਹੋਏ।
ਨਿਆਣੇ ਆਂਦੇ ਅਸੀਂ ਆਪਦੀ ਪੰਜਾਬ ਜਾਣਾ ਹੈ।
ਹੂੰ।
ਪਾਪਾ ਚੱਲੀਏ, ਪਾਪਾ ਇੱਥੇ ਨਾ ਆਪਾਂ ਰਹੀਏ।
ਹੁਣ ਉਹਨਾਂ ਨੂੰ ਐ ਲੱਗਦਾ ਨਾ ਵਿਹਲਿਆਂ ਨੂੰ ਖਾਣ ਪੀਣ ਨੂੰ ਮਿਲਦਾ ਏ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਦੋਂ ਪੱਕੇ ਰਹੇ ਫਿਰ ਤਾਂ ਕਰਕੇ ਹੀ ਖਾਣਾ ਪੈਣਾ।
ਪਾਪਾ ਆਪ ਆਪਣੀ ਹਾਂ, ਪਾਪਾ ਆਪਣੀ ਪੰਜਾਬ ਜਾਣਾ ਆਪਾਂ।
ਹੂੰ।
ਆਂਦਾ ਇਸ ਤਰ੍ਹਾਂ ਮੈਨੂੰ ਆਂਦੇ।
ਹੂੰ। ਕਿੰਨਾ ਕੈਮਰਾ ਕੈਚ ਕਰ ਲੈਂਦਾ ਆ ਆ ਆ ਆ ਵਾਹ।
ਇੱਥੇ ਜਦੋਂ ਆ ਜਾਂਦੇ ਆਂਦਾ ਜੀ ਲੱਗ ਜਾਂਦਾ ਨਾ ਉਹਨਾਂ ਦਾ, ਤੇ
ਹੂੰ।
ਆ ਬੀਬੀ ਆ ਲੈ ਕੇ ਜਾ ਤੁਹਾਨੂੰ ਆ।
ਫਿਰਦੇ ਆ। ਤੇ ਮੈਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਆ। ਤੇ ਅੱਜ ਅਸੀਂ ਗਏ ਸੀ ਫਿਰੋਜਪੁਰ ਤੇ ਅੱਜ ਸ਼ਾਮ ਦਾ ਵੇਲਾ ਹੋ ਗਿਆ ਸੀ, ਵਾਪਸ ਆ ਰਹੇ ਹਾਂ। ਤੇ ਰਸਤੇ ਵਿੱਚ ਮੰਮੀ ਕੋਲ ਰੁਕੇ ਸੀ ਕਿਉਂਕਿ ਮੈਨੂੰ ਪਤਾ ਸੀ ਅੱਜ ਲੇਟ ਹੋ ਜਾਣਾ। ਮੰਮੀ ਨੇ ਪਹਿਲਾਂ ਹੀ ਕਾਲ ਕਰਕੇ ਕਹਿਤਾ ਸੀ ਕਿ ਸਬਜ਼ੀ ਮੈਂ ਬਣਾ ਲੂੰਗੀ। ਸੋ ਮੰਮੀ ਕੋਲੋਂ ਅਸੀਂ ਸਬਜ਼ੀ ਚੁੱਕੀ, ਚਾਹ ਪਾਣੀ ਪੀਤਾ ਤੇ ਫਿਰ ਗੱਡੀ 'ਚ ਤੇਲ ਪਾਣੀ ਪਾ ਕੇ ਹੁਣ ਸ਼ੁਰੂ ਆਪਦੀ ਮੰਜ਼ਿਲ ਵੱਲ। ਸਵੇਰ ਦਾ ਵਲੌਗ ਨਹੀਂ ਬਣ ਸਕਿਆ ਕਿਉਂਕਿ ਸਾਨੂੰ ਇਹ ਸੀ ਘਰ ਦਾ ਕੰਮ ਫਟਾਫਟ ਨਿਬੇੜ ਕੇ ਤੇ ਜਾਣਾ ਹੈ ਫਿਰੋਜਪੁਰ। ਉਹ ਬਹੁਤ ਜ਼ਿਆਦਾ ਜ਼ਰੂਰੀ ਕੰਮ ਸੀ ਤੇ ਤੁਹਾਨੂੰ ਆਉਣ ਵਾਲੇ ਵਲੌਗਾਂ 'ਚ ਦੱਸਾਂਗੇ ਵੀ ਕੀ ਕੰਮ ਸੀ, ਕਿਹੜੇ ਕੰਮ ਗਏ ਸੀ ਤੇ ਉਹਦਾ ਆਪਾਂ ਨੂੰ ਕੀ ਬੈਨੀਫਿਟ ਆ। ਸੋ ਆਪਾਂ ਹੁਣ ਘਰ ਵਾਪਸ ਚੱਲੇ ਆ, ਬੱਚੇ ਵੇਟ ਕਰ ਰਹੇ ਆ ਤੇ ਖੁਸ਼ ਦੀਆਂ ਡਿਮਾਂਡਾਂ ਦੇ ਫੋਨ ਸਰਦਾਰ ਜੀ ਆਈ ਜਾਂਦੇ।
ਕੱਲ ਵੀ ਆਂਦਾ।
ਹਾਂ, ਮੈਨੂੰ ਕਰੀਮ ਲਿਆ ਕੇ ਦਿਓ, ਮੈਂ ਆਈਸਕ੍ਰੀਮ ਘਰੇ ਬਣਾਉਣੀ ਹੈ, ਫਲੂਦਾ ਆਂਦਾ ਘਰੇ ਬਣਾਉਣਾ ਹੈ। ਤੇ ਕੱਲ ਮੈਂ ਉਹਨੂੰ ਰੋਕਤਾ, ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕੱਲ ਨੂੰ ਬਣਾ ਕੇ ਦਊਂ। ਅੱਜ ਮੈਂ ਸੋਚਿਆ ਸੀ ਸ਼ਾਮ ਨੂੰ ਬਣਾ ਦੂੰਗੀ ਤੇ ਅੱਜ ਤਾਂ ਮੈਨੂੰ ਲੱਗਦਾ ਲੇਟ ਬੜੇ ਹੋ ਗਏ, ਵੈਸੇ ਵੀ ਬੜੇ ਥੱਕ ਗਏ ਆ ਤੇ ਅੱਜ ਤਾਂ ਮਸਾਂ ਹੀ ਆ, ਘਰ ਦਾ ਜਿਹੜਾ ਮਾੜਾ ਮੋਟਾ ਜਾ ਕੇ ਵੇਖ ਲੂੰਗੀ।
ਬਾਕੀ ਕੱਲ ਨੂੰ ਨਾਲੇ ਤੁਹਾਨੂੰ ਵੀ ਰੈਸਪੀ ਦਊਂਗੀ ਤੇ ਨਾਲੇ ਬਣਾਵਾਂਗੇ ਆਪਾਂ।
ਇੱਥੇ
ਤੂੰ ਸਾਨੂੰ ਡੀਕਦਾ ਸੀ।
ਭਰਾਓ ਗੱਡੀ ਲਾਈਏ।
ਕਾਹ ਤੋਂ?
ਕਰੀਮ।
ਕਰੀਮ ਤੈਨੂੰ ਕਿਹਾ ਸੀ ਮੈਂ ਫੜ ਲਓ, ਫੜੀ ਨੀ?
ਤੈਨੂੰ ਯਾਰ ਤੇ
ਲੈ।
ਚੱਲ
ਰੋਜ਼ ਰਹਿਣ।
ਇੰਨੇ ਫੋਨ ਕੀਤੇ ਆ ਇਹ ਜੱਗ- ਜੱਗੇ ਦੇ ਕੰਮਾਂ 'ਚ ਹੀ ਸਾਨੂੰ ਚੇ-
ਜੱਗੀ ਨੂੰ ਵੀ ਕਿਹਾ, ਜੱਗੀ
ਗੱਡੀ ਖਿਲਾਰੀ ਆ,
ਤੇਰਾ ਖਿਆਲ ਹੀ ਨਹੀਂ ਰਹਿੰਦਾ ਜੱਗੇ ਦੇ ਕੰਮਾਂ 'ਚ। ਕੀ ਬੰਦਾ ਕਰੇ?
ਚੇਤਾ ਭੁੱਲ ਗਿਆ ਉਹ ਨਾ ਸਵੇ- ਗੱਡੀ ਖਿਲਾਰੀ ਵੀ ਤੇ ਉਸੇ ਇੱਕ ਹੋਰ ਚੀਜ਼ ਲਈ ਤੇ ਉਹ ਚੇਤਾ ਭੁੱਲ ਗਿਆ।
ਜੇ ਕੈਮਰਾ ਨਾ ਨਾ ਹੁੰਦਾ ਆਨ ਤੇ ਨੇ ਸਾਡੇ ਨਾਲ ਰੁੱਸ ਕੇ ਲੜ ਕੇ ਸਾਨੂੰ ਕੋ- ਸ਼ੀਸ਼ਾ ਭੰਨ ਕੇ ਉਹ ਤੇ ਚੱਲ ਜਾਣਾ ਸੀ ਉਹਨੂੰ।
ਕਰੀਮ ਵੀ ਨਹੀਂ ਲਿਆਏ।
ਕਰੀਮ ਨਹੀਂ ਲਿਆਈ, ਗੋਰੇ ਹੋਣ ਵਾਲੀ ਕਰੀਮ ਤਾਂ ਗੋਰੇ ਹੋਣ ਵਾਲੀ ਕਰੀਮ।
ਕਰੀਮ ਨੂੰ ਆ ਇਹਨੂੰ ਵੀ ਕਿਹਾ ਸੀ ਮੈਂ, ਕਹਿੰਦਾ ਡੈਡੀ ਹੋਣੀ ਕਹਿੰਦੇ ਮੈਂ ਲੈ ਆਉਂਗਾ।
ਮੈਂ ਫੋਨ ਕੀਤਾ, ਇਹ ਕਹਿੰਦੇ ਲੈ ਆਵਾਂਗੇ। ਮੈਂ
ਜਿੰਨੇ ਵਾਰੀ ਤੂੰ ਮੰਗੀ ਹੋ ਸਕਦਾ ਆਪੇ ਗੱਡੀ ਚ ਆ ਗਈ ਹੋਵੇ।
ਭਰਾਓ।
ਐ ਨਹੀਂ ਆਉਂਦੀ।
ਚੱਲ ਕੋਈ ਨੀ, ਸਵੇਰ ਦਿਨ ਚੜ੍ਹਨਾ ਹੀ ਆ।
ਸਵੇਰੇ ਲੈ ਆਵਾਂਗੇ। ਓਏ।
ਆਹ ਮੈਨੂੰ ਤਾਂ ਕਰੀਮ ਜੀ ਆ, ਇਹ ਗੋਰੇ ਹੋਣ ਵਾਲੀ ਕਰੀਮ ਆ। ਇਹ ਦੋ
ਇੰਨੀ ਕੁ ਇਹ ਕਿਲੋ ਆ ਕਿੱਦਾਂ ਕਿਲੋ?
ਕਿਲੋ ਖਾ ਕੇ ਮਰਨਾ।
ਕਿਲੋ ਕਰੀਮ ਪਤਾ ਕਿੰਨੀ ਹੁੰਦੀ?
ਕਿਲੋ ਕਰੀਮ ਪਤਾ ਕਿੰਨੇ ਦੀ? ਚਾਰ ਸੌ ਦੀ ਆ।
ਆਹੋ, ਚਾਰ ਸੌ ਇੱਕ ਸੌ ਵੀਹ ਦੀ ਆ।
ਇੱਕ ਸੌ ਵੀਹ ਦੀ ਪਾਈ ਆ ਇਹ ਭਰਾਵਾ।
ਕਿਲੋ।
ਆ ਇੱਕ ਸੌ ਵੀਹ ਦੀ ਕਿਲੋ ਕਰੀਮ ਤੈਨੂੰ ਕੌਣ ਦੇ ਦੂਗਾ?
ਕਿਲੋ।
ਮੈਂ ਪੁੱਛ ਕੇ ਆਇਆ ਉਦੋਂ।
ਅੱਸੀ ਰੁਪਏ ਦਾ ਦੁੱਧ ਆ ਤੇ
ਇਹ ਪਰਲੇ ਤੋਂ ਮੈਂ ਪੁੱਛ ਕੇ ਆਇਆ।
ਹੋਰ ਕੋ ਮੋ ਪੁੱਛਾਂ।
ਮੈਂ ਕਰੀਮ ਪੁੱਛ ਕੇ ਆਇਆ।
ਇੱਕ ਸੌ ਵੀਹ।
ਉਹ ਮੂੰਹ ਤੇ ਲਾਉਣ ਵਾਲੀ ਕਰੀਮ ਪੁੱਛ ਆਇਆ ਹੋਵੇਂਗਾ ਭਰਾਵਾ, ਉਹ ਸਸਤੀ ਮਿਲ ਜਾਂਦੀ ਆ।
ਸੱਠ ਰੁਪਏ ਦੁੱਧ ਕਰੀਮ ਕੌਣ ਦੇਣਾ ਇੱਕ ਸੌ ਵੀਹ ਰੁਪਏ?
ਹਾਂ।
ਤਿੰਨ ਸੌ ਕਿੰਨੇ
ਮੂਰਖਾ।
ਮੂਰਖ ਪ੍ਰਾਣੀ।
ਰੁਪਏ ਕਿਲੋ ਆ?
ਇਹ ਵੀ ਕੁੜੇ ਕਰੀਮ ਕਿਹੜੇ ਬਣਾਉਂਦੇ? ਘਰ ਵਾਲੀ ਕਰੀਮ ਕਿਵੇਂ ਦੀ, ਜਿਵੇਂ ਦੁੱਧ ਆ ਨਾ।
ਇਹ ਸਹੀ ਹੈ।
ਇਹ ਇਹਨੂੰ ਫੈਂਟਣਾ ਪੈਣਾ ਨਾ।
ਨਹੀਂ ਆਵੇ।
ਇਹ ਨਾ ਕਰਦੇ ਆ ਜਿਹੜੀ ਉਹ ਮਸ਼ੀਨ ਨਾਲ ਨਹੀਂ ਕੱਢਦੇ ਸਪਰੇਟਾ ਇੱਕ ਬੰਨੇ, ਕਰੀਮ ਇੱਕ ਬੰਨੇ, ਉਹ ਆਏ।
ਹੂੰ। ਇਹ ਕਰੀਮ ਨਹੀਂ ਆਵੇ, ਆਪਣੀ ਘਰ ਵਾਲੀ ਤਾਂ ਕੁੜੇ ਮਾੜੀ ਜੀ ਪਾਈ ਤੇ ਕਿੰਨੀ ਹੋ ਜਾਂਦੀ ਕਿੰਨੀ।
ਉਹ ਨਾ ਕਰ।
ਉਹ ਕਰੀਮ ਦੂਸਰੀ ਹੁੰਦੀ ਭਰਾਵਾ, ਇਹ ਕੱਚੇ ਕੱਚੀ ਲਾਉਂਦੇ ਕਰੀਮ, ਕੱਚੇ ਦੁੱਧ ਦੀ ਕਰੀਮ।
ਇਹ ਕੱਚੇ ਦੁੱਧ ਤੋਂ
ਇਹ ਜਿਆਦੀ ਵਧੀਆ ਹੁੰਦੀ।
ਇਹਦੀ ਬੰਨੀ ਆ ਦੂਜੀ ਆਈਸਕ੍ਰੀਮ।
ਇਹ ਆਈਸਕ੍ਰੀਮ ਵਾਲੀ ਆ।
ਉਹ ਉਹ ਜੇ ਬੰਨੀ ਉਹ ਭਰਾਵਾ ਨਹੀਂ, ਉਹ ਆਪਣੇ ਸੂਤਰ ਆਉਣਾ ਕੰਮ।
ਤੇ ਉਹ ਆਪਾਂ ਵੀ ਲਾ ਲਿਆ ਕਰਾਂਗੇ। ਹਾਂ।
ਇੰਨੀ ਇੰਨੀ ਕਰੀਮ ਇਕੱਠੀ ਹੋ ਜੂਗੀ ਆਪਣੇ ਦੁੱਧ ਤੋਂ, ਨਾਰਮਲ ਤੋਂ ਨਹੀਂ ਹੋਣੀ।
ਆਹੋ ਵੀ
ਕੀ ਆ ਜਾ।
ਚਲੋ ਚਲੋ ਚਲੋ
ਨਾਲੇ ਆਪਣਾ
ਇਹ ਕਿੰਨ ਆ ਕਿੰਨੇ ਦੀ ਆਈ ਆ?
ਚਲੋ ਚਲੋ।
ਇੱਕ ਸੌ ਵੀਹ ਦੀ।
ਇਹਨੂੰ ਪਹਿਲਾਂ ਦਸ ਦਿਨ ਦਾ ਫਿਕਰ ਪਿਆ ਰਹਿੰਦਾ ਇੱਕ ਸੌ।
ਇੱਕ ਸੌ ਵੀਹ ਦੀ।
ਹਾਂ,
ਤਿੰਨ ਸੌ ਦਾ ਡੱਬਾ ਆਉਂਦਾ ਆਈਸਕ੍ਰੀਮ ਦਾ।
ਤੇ ਫਿਰ ਇਹ ਮਹਿੰਗਾ ਕੰਮ ਆ।
ਮਹਿੰਗਾ ਤੇ ਹੈ ਵੀ, ਮਤਲਬ ਵਧੀਆ ਏ।
ਆਹ ਪਰ ਇਹ ਵਧੀਆ ਹੈ। ਤੇ ਪਾਉਣਾ ਕੀ ਆ? ਉਹ ਗਾਂਦੇ ਤਾਂ ਉਹ ਖੰਡ ਜੀ ਲਿਆਂਦੀ।
ਕਸਟਰਡ।
ਹੂੰ, ਕਸਟਰਡ ਬਣ ਉਹ ਆਈਸਕ੍ਰੀਮ ਦਾ ਇੱਕ।
ਕਸਟਰਡ ਪਾ ਲਓ, ਵਨੀਲਾ ਫਲੇਵਰ ਪਾ ਲਓ, ਚਾਕਲੇਟ ਫਲੇਵਰ ਪਾ ਲਓ, ਜੋ ਮਰਜ਼ੀ ਪਾ ਲਓ ਫਲੇਵਰ। ਫਲੇਵਰ ਪਾ ਲਓ, ਭਾਵੇਂ ਸੱਚੀ ਦਾ ਚਾਕਲੇਟ ਪਾ ਲਿਓ, ਲਾ ਲਿਓ ਉੱਪਰ।
ਹੂੰ। ਹਾਂ, ਡੇਅਰੀ ਮਿਲਕ ਲਿਆ ਕੇ ਉਹ ਪਾਵਾਂਗੇ।
ਉਹ ਉੱਤੇ ਲਾ ਲਾਂਗੇ।
ਅੱਜ ਬਣਾਉਣਾ ਰਾਤ ਨੂੰ ਹੁਣ।
ਨਹੀਂ ਬਣਾਉਣਾ ਹੈ ਤਾਂ ਕੱਲ ਨੂੰ ਬਣਾਵਾਂਗੇ।
ਅੱਜ ਰਾਤ ਨੂੰ ਜਮਾਉਣੀ ਧਰ ਦਿੰਨੇ, ਪਰ ਵੈਸੇ ਉਹ ਕੁਲਫੀਆਂ ਦਾ ਸੈੱਟ ਚਾਹੀਦਾ ਖੁਸ਼ ਕੁਲ।
ਹਾਂ, ਉਹ ਨਾਨੀ ਕੋਲ ਤਿੰਨ ਤਿੰਨ ਪਏ ਸੈੱਟ।
ਆਹੋ, ਤੇ ਉਹ ਉਹਦੇ ਚ ਪਾਈਏ ਤੇ ਬਾਅਦ ਵਿੱਚ ਉਹ ਕੁਲਫੀ ਨਾ ਡਿਪ ਕਰ ਦਈਏ ਉਹਦੇ ਚ ਚਾਕਲੇਟ ਚ, ਬੜੀ ਤੇ ਵਧੀਆ ਬਣਦੀ।
ਮੈਂ ਵਨੀਲਾ ਬਣਾਉਣੀ ਆ।
ਚਲੋ, ਮੱਛਰ ਵੜ ਗਿਆ ਗੱਡੀ ਚ, ਨਿਕਲਣ ਦੇ ਮੈਨੂੰ ਬਾਹਰ। ਬਾਕੀ YouTube family, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ।
ਇਸ ਕਰਕੇ ਮੈਂ ਅੱਜ ਇੱਧਰ ਅਲੱਗ ਰੂਮ 'ਚ ਆਈ, ਬਾਕੀ ਸਾਰੇ ਉੱਧਰ ਬੈਠੇ ਹੋਏ ਆ। ਤੇ ਅੱਜ ਆ ਮੇਰੇ ਭਤੀਜੇ ਦਾ ਜਨਮ ਦਿਨ, ਛੋਟੇ ਭਤੀਜੇ ਦਾ, ਜਿਹਦਾ ਨਾਮ ਆਸਕਰ ਆ। ਸ਼ਾਇਦ ਤੁਸੀਂ ਫੇਸਬੁੱਕ ਤੇ ਤਾਂ ਮੈਂ ਵੀਡੀਓਜ਼ ਉਹਦੀਆਂ ਪਾਈਆਂ ਹੋਈਆਂ ਐ, ਜੇ ਕਿਸੇ ਨੂੰ ਨਹੀਂ ਪਤਾ ਤਾਂ ਤੁਸੀਂ ਵੀਡੀਓਜ਼ ਵੇਖ ਸਕਦੇ ਹੋ। ਮੇਰਾ ਫੇਸਬੁੱਕ ਤੇ ਵੀ ਚੈਨਲ ਸੁਰਖੀ ਬਿੰਦੀ ਦੇ ਨਾਮ ਤੇ ਹੀ ਆ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ ਕਿ ਮੇਰਾ ਛੋਟਾ ਜਿਹਾ ਭਤੀਜਾ ਹੈ, ਜਿਹੜੇ ਕਿ ਆਸਟ੍ਰੇਲੀਆ 'ਚ ਰਹਿੰਦੇ ਆ। ਮੇਰੇ ਦੋ ਭਤੀਜੇ ਆ, ਵੀਰਾ ਭਾਬੀ ਤੇ ਬੱਚੇ ਉੱਥੇ ਰਹਿੰਦੇ ਆ। ਤੇ ਅੱਜ ਜਨਮ ਦਿਨ ਆ ਤੇ ਢੇਰਾਂ ਢੇਰ ਵਧਾਈਆਂ ਦੇਣਾ ਮੇਰੇ ਭਤੀਜੇ ਦੇ ਜਨਮ ਦਿਨ ਦੀਆਂ। ਤੇ ਮੈਂ ਵੀ ਵਾਹਿਗੁਰੂ ਅੱਗੇ ਅਰਦਾਸ ਕਰਦੀ ਆ ਕਿ ਮੇਰੇ ਭਰਾ ਦਾ ਪਰਿਵਾਰ ਵਧੇ ਫੁੱਲੇ, ਖੁਸ਼ ਰਹਿਣ, ਸੱਚੇ ਪਾਤਸ਼ਾਹ ਉਹਨਾਂ ਨੂੰ ਸਦਾ ਹੀ ਖੁਸ਼ ਰੱਖੇ, ਵਾਹਿਗੁਰੂ ਨੂੰ ਤਰੱਕੀਆਂ ਦੇਵੇ। ਹਰ ਭੈਣ ਚਾਹੁੰਦੀ ਹੈ ਕਿ ਸਾਡਾ ਭਰਾ ਤਰੱਕੀਆਂ ਕਰੇ ਤੇ ਹਰ ਭੂਆ ਚਾਹੁੰਦੀ ਹੈ ਕਿ ਤਰੱਕੀਆਂ ਕਰੇ। ਤੇ ਘਰ ਦੀ ਕੋਈ ਵੀ ਧੀ, ਚਾਹੇ ਉਹ ਭੂਆ ਹੋਵੇ, ਚਾਹੇ ਉਹ ਧੀ ਹੋਵੇ, ਚਾਹੇ ਉਹ ਮਤਲਬ ਪਿਓ ਦੀ ਭੂਆ ਕਿਉਂ ਨਾ ਹੋਵੇ, ਹਰ ਕੋਈ ਤਰੱਕੀਆਂ ਹੀ ਸੁੱਖਦਾ ਹੈ। ਬਾਕੀ ਇੱਥੇ ਮੈਂ ਇੱਕ ਗੱਲ ਤੁਹਾਨੂੰ ਹੋਰ ਕਹਿਣਾ ਚਾਹਾਂਗੀ ਕਿ ਆਪਣੇ ਜਿਵੇਂ ਕੱਬੀ ਭੂਆ ਆਪਾਂ ਫਨੀ ਵੀਡੀਓ ਪਾਈ ਸੀ ਤੇ ਉਹਦੇ ਤੇ ਇੱਕ ਕਮੈਂਟ ਮੈਨੂੰ ਰੋਂਗ ਵੀ ਆਇਆ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਭੂਆ ਤਾਂ ਜਿਵੇਂ ਘਰ ਦੀ ਧੀ ਹੁੰਦੀ ਆ, ਭੂਆ ਚਾਹੁੰਦੀ ਕਿ ਉਹਦਾ ਭਤੀਜਾ ਵਧੇ ਫੁੱਲੇ। ਈਵਨ ਆਪਣੇ ਪਿਓ ਦੀ ਭੂਆ ਏ, ਬਜ਼ੁਰਗ ਵੀ ਹੁੰਦੇ ਆ ਉਹ ਵੀ, ਕਿਉਂਕਿ ਉਹ ਘਰ ਦੀਆਂ ਧੀਆਂ ਹੁੰਦੀਆਂ, ਉਹ ਸੁੱਖ ਹੀ ਮੰਗਦੀਆਂ। ਕਮੈਂਟ ਦਾ ਇਹ ਮਤਲਬ ਸੀਗਾ ਤੇ ਵੀ ਭੂਆ ਬਾਰੇ ਗਲਤ ਵਿਊਜ਼ ਬੱਚਿਆਂ ਨੂੰ ਦੇਣਾ, ਪਰ ਨਹੀਂ, ਸਾਡੇ ਘਰੇ ਇਹੋ ਜਿਹਾ ਕੁਝ ਨਹੀਂ ਸਿਖਾਇਆ ਜਾਂਦਾ। ਮੇਰੇ ਬੱਚੇ ਬਹੁਤ ਰਿਸਪੈਕਟ ਕਰਦੇ ਆ ਆਪਣੀ ਭੂਆ ਦੀ, ਈਵਨ ਆਪਣੇ ਪਾਪਾ ਦੀ ਭੂਆ ਦੀਆਂ ਵੀ ਬਹੁਤ ਰਿਸਪੈਕਟ ਕਰਦੇ ਆ। ਤੁਸੀਂ ਟੈਨਸ਼ਨ ਨਾ ਲਓ। ਬਾਕੀ ਆਪਣਾ ਕੋਈ ਇਹ ਇਰਾਦਾ ਨਹੀਂ ਸੀ ਕਿ ਕੋਈ ਰਿਸ਼ਤਿਆਂ ਨੂੰ ਨਿੱਜੀ ਤੌਰ ਤੇ ਠੇਸ ਪਹੁੰਚਾਉਣਾ, ਬਸ ਆਪਣਾ ਇੱਕ ਫਨ ਵੇ ਨਾਲ ਲਿਆ ਗਿਆ ਸੀਗਾ ਵੀਡੀਓ ਨੂੰ, ਤੇ ਤੁਸੀਂ ਜ਼ਿਆਦਾ ਸੀਰੀਅਸ ਨਾ ਲਿਆ ਕਰੋ। ਫਨ ਵੇ ਵਾਲੀ ਚੀਜ਼ ਨੂੰ ਫਨ ਵੇ ਨਾਲ ਲਿਆ ਕਰੋ, ਬਾਕੀ ਸੀਰੀਅਸਲੀ ਆਪਾਂ ਕੋਈ ਗਲਤ ਮੈਸੇਜ ਨਹੀਂ ਪਹੁੰਚਾਉਣਾ ਹੁੰਦਾ, ਕਿਉਂਕਿ ਅੱਜ ਕੱਲ ਸਾਰੇ ਸਿਆਣੇ ਆ, ਕੋਈ ਵੀ ਨਿਆਣਾ ਨਹੀਂ ਹੈਗਾ ਗਾ। ਤੇ ਹਰੇਕ ਮਤਲਬ ਮੈਂ ਬਣਾਏ, ਇਹ ਨਹੀਂ ਕਿ ਇਕੱਲਾ ਭੂਆ ਤੇ ਬਣਾਇਆ, ਮੈਂ ਹਰੇਕ ਤੇ ਬਣਾਉਣੀ ਤੇ ਅੱਗੇ ਵੀ ਬਣਾਉਂਦੇ ਰਵਾਂਗੇ, ਚਾਚੀ ਮਾਸੀ ਤੇ ਜੋ ਵੀ ਇੱਕ ਹਾਸੇ ਮਖੌਲ ਵਾਲੇ, ਉਹਨੂੰ ਸਿਰਫ ਫਨ ਵੇ ਨਾਲ ਹੀ ਲਿਆ ਜਾਵੇ ਤੇ ਕੋਈ ਵੀ ਇਹ ਨਾ ਸੋਚੇ ਕਿ ਕਿਸੇ ਨਿੱਜੀ ਰਿਸ਼ਤੇ ਨੂੰ ਟੌਰਚਰ ਕੀਤਾ। ਨਹੀਂ, ਸੋ ਜੇ ਕਿਸੇ ਨੂੰ ਠੇਸ ਲੱਗੀ ਹੈ ਤਾਂ ਉਸ ਲਈ ਸੌਰੀ, ਬਟ ਮੇਰਾ ਕੋਈ ਇਹੋ ਜਿਹਾ ਟੈਨਸ਼ਨ ਨਹੀਂ ਸੀਗੀ। ਤੇ ਬਾਕੀ ਤੁਸੀਂ ਉਹ ਟੈਨਸ਼ਨ ਨਾ ਲਓ, ਮੇਰੇ ਬੱਚੇ ਬਹੁਤ ਹੀ ਰਿਸਪੈਕਟ ਦਿੰਦੇ ਆ ਹਰੇਕ ਰਿਸ਼ਤੇ ਨੂੰ, ਆਪਣੀਆਂ ਭੂਆ ਨੂੰ ਵੀ, ਆਪਣੇ ਖਾਸ ਕਰਕੇ ਪਾਪਾ ਦੀਆਂ ਭੂਆ ਨੂੰ ਬਹੁਤ ਜ਼ਿਆਦਾ ਉਹ ਆਉਂਦੇ ਆ ਤੇ ਬਹੁਤ ਖੁਸ਼ ਹੁੰਦੇ। ਸਾਡੀਆਂ ਮੇਰੀਆਂ ਭੂਆ ਸੱਸਾਂ ਕਹਿੰਦੀਆਂ ਕਿ ਤੁਸੀਂ ਬੱਚਿਆਂ ਨੂੰ ਬਹੁਤ ਵਧੀਆ ਸਿਖਾਇਆ ਹੋਇਆ ਕਿ ਇਹ ਸਾਨੂੰ ਵੀ ਬਹੁਤ ਜ਼ਿਆਦਾ ਅੱਗੋਂ ਪਿਆਰ ਕਰਦੇ ਆ। ਇੱਕ ਦਿਨ ਅਸੀਂ ਘਰੇ ਵੀ ਨਹੀਂ ਸੀ ਹੈਗੇ, ਤੁਸੀਂ ਵਲੌਗ ਸ਼ਾਇਦ ਵੇਖਿਆ ਹੋਣਾ ਮੇਰਾ ਪਿਛਲਾ, ਜੇ ਨਹੀਂ ਵੇਖਿਆ ਤਾਂ ਤੁਸੀਂ ਵਲੌਗ ਦੇਖ ਸਕਦੇ ਹੋ। ਅਸੀਂ ਘਰੇ ਨਹੀਂ ਸੀ ਹੈਗੇ, ਸਾਡੇ ਦੋ ਭੂਆ ਜੀ ਆਏ ਸੀ ਮਗਰੋਂ ਤੇ ਇੰਨੀਆਂ ਖੁਸ਼ ਸਾਡੀਆਂ ਭੂਆ ਕਿ ਬੱਚਿਆਂ ਨੇ ਮਤਲਬ ਪੂਰੀ ਸੇਵਾ ਪਾਣੀ ਕੀਤੀ ਉਹਨਾਂ ਦੀ। ਤੇ ਫਨ ਜਿਹੜੀ ਫਨੀ ਵੀਡੀਓ ਬਣਾਈ, ਉਹਦੇ 'ਚ ਵੀ ਤੁਸੀਂ ਦੇਖਿਓ, ਉਹਦੇ 'ਚ ਵੀ ਭੂਆ ਦੀ ਸੇਵਾ ਪੂਰੀ ਹੋਈ ਆ। ਉਹ ਗੱਲ ਵੱਖਰੀ ਕਿ ਚਲੋ ਫਨ ਵਿੱਚ ਜੋ ਵੀ, ਉਹ ਤਾਂ ਇੱਕ ਸਕ੍ਰਿਪਟਡ ਸੀਗਾ। ਤੇ ਬਾਕੀ ਜਿਹੜੇ ਕੋਈ ਇਸ ਤਰ੍ਹਾਂ ਸੋਚਦੇ ਆ ਤਾਂ ਨਾ ਸੋਚਿਆ ਕਰੋ ਪਲੀਜ਼। ਤੇ ਬਾਕੀ ਬਹੁਤ ਬਹੁਤ ਪਿਆਰ ਦੇਣ ਲਈ thank you. ਬਹੁਤ ਵੀਡੀਓ ਤੁਸੀਂ ਖੁਸ਼ ਹੋ ਕੇ ਦੇਖਦੇ ਹੋ, ਬਹੁਤ ਚੰਗੇ ਚੰਗੇ ਕਮੈਂਟ ਆਉਂਦੇ ਆ। ਤੇ ਸੌਰੀ, ਮੈਂ ਕਮੈਂਟ ਨਹੀਂ ਤੁਹਾਡੇ ਪੜ੍ਹ ਸਕੀ, ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ। ਕਮੈਂਟ ਇੰਨੇ ਸੋਹਣੇ ਆਉਂਦੇ, ਇੰਨੇ ਪਿਆਰੇ ਪਿਆਰੇ ਆਉਂਦੇ ਆ। ਚਲੋ ਕੋਈ ਸੌ ਚੋਂ ਇੱਕ ਅੱਧੇ ਨੂੰ ਹੁੰਦਾ ਕੋਈ ਮਿਸਅੰਡਰਸਟੈਂਡਿੰਗ ਜਾਂ ਕੋਈ ਕਿਸੇ ਟਾਈਮ ਕੋਈ ਦੁਖੀ ਬੈਠਾ ਹੁੰਦਾ ਹਨਾ, ਵੀ ਉਹ ਫੀਲ ਕਰ ਜਾਂਦਾ। ਪਰ ਪਲੀਜ਼ ਤੁਸੀਂ ਦਿਲ ਤੇ ਨਾ ਲਾਇਆ ਕਰੋ, ਇੰਜੋਏ ਕਰੋ, ਛੋਟੀ ਜਿਹੀ ਜ਼ਿੰਦਗੀ ਆ। ਦੁੱਖ ਤਾਂ ਹਰੇਕ ਦੀ ਜ਼ਿੰਦਗੀ 'ਚ ਹੈਗੇ, ਸਾਡੀ ਜ਼ਿੰਦਗੀ 'ਚ ਵੀ ਬਹੁਤ ਦੁੱਖ, ਪਰ ਬਸ ਇੱਕ ਆਹੀ ਤਰੀਕਾ ਹੈ ਕਿ ਤੁਹਾਡੇ ਨਾਲ ਰਲ ਮਿਲ ਕੇ ਹੱਸ ਖੇਡ ਲਈਦਾ ਝੱਟ ਬਸ, ਤੇ ਹੋਰ ਕੁਝ ਨਹੀਂ। ਹੱਸਣਾ ਖੇਡਣਾ ਆ, ਕੀ ਪਤਾ ਜ਼ਿੰਦਗੀ ਦਾ ਕੀ ਭਰੋਸਾ ਹੈ, ਸਾਵਾਂ ਦਾ ਕੋਈ ਭਰੋਸਾ ਨਹੀਂਗਾ। ਬਾਕੀ ਕਿਸੇ ਦਿਨ ਫੇਰ ਵਿਹਲੇ ਟਾਈਮ ਬੈਠ ਕੇ ਤੁਹਾਡੇ ਨਾਲ ਕਰਾਂਗੇ ਦੁੱਖ ਸੁੱਖ, ਬੜੇ ਹੀ ਦੁੱਖ ਸੁੱਖ ਜਿਹੜੇ ਹਜੇ ਤੱਕ ਮੈਂ ਤੁਹਾਡੇ ਨਾਲ ਸਾਂਝੇ ਕਰਨ ਵਾਲੇ ਪਏ ਹੋਏ ਆ, ਹੌਲੀ ਹੌਲੀ ਕਰਾਂਗੇ। ਕਿਉਂਕਿ ਅੱਜ ਬਹੁਤ ਹੀ ਜ਼ਰੂਰੀ ਕੰਮ ਗਿਆ ਸੀਗੇ, ਜਿਹਦੇ ਕਰਕੇ ਮੈਂ ਵਲੌਗ ਨਹੀਂ ਬਣਾ ਸਕੀ। ਕਿਉਂਕਿ YouTube family ਜਿਵੇਂ ਮੈਂ ਤੁਹਾਡੇ ਨਾਲ ਜੁੜੀ ਹੋਈ ਹਾਂ, ਉਹਦੇ ਉਸ ਤੋਂ ਇਲਾਵਾ ਵੀ ਮੇਰੀਆਂ ਜ਼ਿੰਮੇਵਾਰੀਆਂ ਹੈ। ਲਾਈਫ ਦੇ ਵਿੱਚ ਬਹੁਤ ਸਾਰੇ ਕੰਮ ਹੁੰਦੇ, ਜਿਵੇਂ ਤੁਹਾਨੂੰ ਪਤਾ ਹੀ ਹੈ ਨਾ, ਤੁਸੀਂ ਵੀ ਇੱਕ ਵੀ ਜਿਵੇਂ ਨਾਰਮਲ ਲਾਈਫ ਦੇ ਵਿੱਚ ਹੁੰਦੇ ਆ ਨਾ, ਜਾਣਾ ਆਉਣਾ, ਕੰਮ ਧੰਦੇ, ਸੋ ਸੋ ਕੁਝ ਕੁ ਚੀਜ਼ਾਂ ਹੁੰਦੀਆਂ ਜਿਹੜੀਆਂ ਮਤਲਬ ਮੈਂ ਹੁਣ ਤਾਂ ਛੁਪਾ ਰਹੀ ਹਾਂ, ਬਟ ਆਉਣ ਵਾਲੇ ਸਮੇਂ 'ਚ ਇਸ ਚੀਜ਼ ਬਾਰੇ ਜ਼ਰੂਰ ਜ਼ਰੂਰ ਰਿਵੀਲ ਕਰੂੰਗੀ। ਕਿਉਂਕਿ ਕੁਝ ਕੰਮ ਹੁੰਦੇ ਨਾ ਹੋ ਜਾਣ ਉਦੋਂ ਹੀ ਦੱਸਣ 'ਚ ਫਾਇਦਾ ਹੈ, ਤੇ ਜੇ ਮਤਲਬ ਹੋਵੇ ਨਾ ਕੰਮ ਫਿਰ ਮਜ਼ਾ ਨਹੀਂ ਆਉਂਦਾ। ਪਹਿਲਾਂ ਹੀ ਆਪਾਂ ਹਨਾ ਉਹਦਾ ਰੌਲਾ ਪਾ ਦਈਏ। ਤੇ ਉਹ ਕੰਮ ਮੈਂ ਸ਼ੁਰੂ ਕੀਤਾ ਹੈ, ਤੇ ਬਾਕੀ ਜੇ ਉਹ ਆਪਦੇ ਮੁਕਾਮ ਤੇ ਪਹੁੰਚ ਗਿਆ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਕਿ ਮੈਂ ਕਿਉਂ ਗਈ ਸੀ ਅੱਜ ਫਿਰੋਜਪੁਰ, ਕੀ ਕੰਮ ਸੀ ਮੈਨੂੰ। ਹੋਰ ਕੋਈ ਗੱਲਬਾਤ ਜੇ ਤੁਸੀਂ ਕਹਿਣਾ ਚਾਹੋ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਪਲੀਜ਼। ਬਾਕੀ ਤੁਸੀਂ ਮੈਨੂੰ ਦੱਸਣਾ ਕਿ ਤੁਹਾਨੂੰ ਮੇਰੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ, ਕੀ ਇੰਪਰੂਵਮੈਂਟ ਚਾਹੁੰਦੇ ਹੋ, ਤੇ ਮੈਂ ਚਾਹ ਦੇਣਾ ਚਾਹੁੰਦੀ ਹਾਂ ਹੰਡਰਡ ਪਰਸੈਂਟ ਆਪਣਾ। ਬਾਕੀ ਸਾਰਾ ਕੁਝ ਵਧੀਆ ਚੱਲ ਰਿਹਾ ਹੈ। ਹੋਰ ਹੁਣ ਆਪਾਂ ਕਰਦੇ ਹਾਂ ਇੱਥੇ ਵਲੌਗ the and. ਵਧੀਆ ਲੱਗੇ ਤਾਂ ਲਾਈਕ ਕਰਨਾ ਔਰ ਕਮੈਂਟ ਕਰਨਾ ਭਰ ਭਰ ਕੇ, ਤੇ ਵਿਸ਼ੇਸ ਦੇਣਾ ਮੇਰੇ ਭਤੀਜੇ ਦੀ ਲੰਬੀ ਉਮਰ ਦੀਆਂ ਔਰ ਤਰੱਕੀ ਦੀਆਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤੇ ਹਜੇ ਤੱਕ ਜਿਹੜੇ ਭੈਣ ਭਰਾ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਹੁਣ ਮਿਲਦੇ ਆ ਨੈਕਸਟ ਵਲੌਗ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।